ਚਲੋ ਜੇ ਗੱਲ ਏਕਤਾ ਦੀ ਉਹ ਕਰੀਏ ਤਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆਉਣਾ ਜੀ, ਤੇ ਉਸ ਪ੍ਰਕਾਸ਼ ਪੁਰਬ ਦੇ ਉੱਤੇ ਸਿੱਖ ਸੰਗਤਾਂ ਦੇ ਮਨ 'ਚ ਵਲਵਲਾ ਜ਼ਰੂਰ ਹੁੰਦਾ ਕਿ ਸਾਨੂੰ ਜੇ ਇਹ ਸੁਭਾਗ ਪ੍ਰਾਪਤ ਹੋਵੇ ਕਿ ਅਸੀਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਮੌਕੇ, ਪ੍ਰਕਾਸ਼ ਪੁਰਬ ਮੌਕੇ, ਉਸ ਗੁਰਪੁਰਬ ਮੌਕੇ ਅਸੀਂ ਉਹਨਾਂ ਦੀ ਜਨਮ ਭੂਈ ਨਨਕਾਣਾ ਸਾਹਿਬ ਨਤਮਸਤਕ ਹੋਈਏ। ਸ੍ਰੀ ਨਨਕਾਣਾ ਸਾਹਿਬ ਸ਼ਰਧਾਲੂਆਂ ਦਾ ਜਾਣ ਦਾ ਸੁਭਾਗ ਜਿਨ੍ਹਾਂ ਨੂੰ ਮਿਲਦਾ, ਉਹ ਆਪਣੇ ਆਪ ਨੂੰ ਬੜਭਾਗੇ ਸਮਝਦੇ ਨੇ। ਪਰ ਇਸ ਤਣਾਅ ਵਾਲੇ ਮਾਹੌਲ ਦੇ ਵਿੱਚ ਕੀ ਇਹ ਸੰਭਵ ਹੋਏਗਾ? ਜਿਸ ਤਰ੍ਹਾਂ ਰੋਕਾਂ ਲੱਗੀਆਂ ਨੇ, ਅਜੇ ਤੱਕ ਕਰਤਾਰਪੁਰ ਸਾਹਿਬ ਵਾਲਾ ਲਾਂਘਾ ਮੁੜ ਕੇ ਬਹਾਲ ਨਹੀਂ ਹੋਇਆ ਹੈ ਨਾ, ਤੇ ਇੱਧਰ ਜੇ ਕੋਈ ਫਿਲਮੀ ਅਦਾਕਾਰ, ਫਿਲਮੀ ਐਕਟਰ, ਐਕਟਰਨੀਆਂ ਰੋਲ ਕਰ ਲੈਂਦੇ ਨੇ ਇੱਧਰ ਉੱਧਰ ਵਾਲੇ, ਤਾਂ ਉਹਦੇ ਤੇ ਮੁਲਕ 'ਚ ਬਵਾਲ ਖੜ੍ਹਾ ਹੋ ਜਾਂਦਾ ਕਿ ਦੇਖੋ ਜੀ ਉਹ ਕਿਉਂ ਲੈ ਲਿਆ, ਇਹ ਕਿਉਂ ਲੈ ਲਿਆ। ਸੋ ਇਹ ਜਦੋਂ ਸਾਰਾ ਮਾਹੌਲ ਚੱਲ ਰਿਹਾ ਹੋਵੇ, ਉਸ ਮਾਹੌਲ ਦੇ ਵਿੱਚ ਐਸਜੀਪੀਸੀ ਨੇ ਇੱਕ ਕਦਮ ਅੱਗੇ ਵੱਧ ਕੇ ਪਹਿਲ ਕਦਮੀ ਕਰਦਿਆਂ ਸਿੱਖ ਸ਼ਰਧਾਲੂਆਂ ਤੋਂ ਜਾਂ ਉਹਨਾਂ ਸਾਰੀਆਂ ਧਿਰਾਂ ਤੋਂ ਜਿਹੜੇ ਜਾਣਾ ਚਾਹੁੰਦੇ ਨੇ, ਸ਼੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਪਹਿਲੀ ਪਾਤਸ਼ਾਹੀ ਦੇ ਗੁਰਪੁਰਬ ਮੌਕੇ ਜਾਣਾ ਚਾਹੁੰਦੇ ਨੇ, ਉਹਨਾਂ ਤੋਂ ਪਾਸਪੋਰਟਾਂ ਦੀ ਮੰਗ ਕੀਤੀ ਆ। ਤੋ ਇਸ ਪਾਸਪੋਰਟ ਦੀ ਮੰਗਾਂ ਦੇ ਨਾਲ ਹੀ ਇਹ ਸਵਾਲ ਨਾਲ ਆ ਗਿਆ ਕਿ ਭਾਈ ਕੀ ਕੇਂਦਰ ਇਹਦੇ ਵਿੱਚ ਸਹਿਯੋਗ ਕਰੇਗਾ? ਕੀ ਕੇਂਦਰ ਵੱਲੋਂ ਕੋਈ ਰੋਕ ਹਟਾਈ ਜਾਏਗੀ? ਕੀ ਕੋਈ ਪ੍ਰੋਪੋਗੰਡਾ ਤਾਂ ਨਹੀਂ ਖੜ੍ਹਾ ਹੋ ਜਾਏਗਾ? ਹਾਂ, ਪਾਕਿਸਤਾਨ ਪਾਕਿਸਤਾਨ ਨੇ ਤਾਂ ਜਦੋਂ ਉਹ ਚਾਰ ਦਿਨ ਦੀ ਜੰਗ ਚੱਲੀ ਸੀ ਉਹਨਾਂ ਦਿਨਾਂ 'ਚ ਵੀ ਕਿਹਾ ਸੀਗਾ ਵੀ ਸਿੱਖ ਸ਼ਰਧਾਲੂਆਂ ਤੇ ਕੋਈ ਰੋਕ ਨਹੀਂ ਗੀ ਸਾਡੇ ਵੱਲੋਂ, ਅਸੀਂ ਉਹਨਾਂ ਨੂੰ ਵਾਪਸ ਭੇਜਣ ਤੇ ਵੀ ਨਹੀਂ ਤੇ ਆਉਣ ਜਾਣ ਤੇ ਵੀ ਸਾਡੇ ਵੱਲੋਂ ਕੋਈ ਰੋਕ ਨਹੀਂ, ਅਸਾਂ ਲਾਂਘਾ ਵੀ ਨਹੀਂ ਰੋਕਿਆ, ਫੈਸਲਾ ਇੱਧਰੋਂ ਹੋਇਆ। ਇੱਥੇ ਪੰਜਾਬ ਤਾਂ ਪੰਜਾਬ ਦੀ ਪ੍ਰਫੁੱਲਤਾ ਲਈ, ਪੰਜਾਬ ਦੀ ਤਰੱਕੀ ਲਈ ਹੈ ਨਾ, ਤੇ ਜਿਹੜੀ ਭਾਸ਼ਾਈ ਸਾਂਝ ਆ ਸਾਡੀ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ, ਉਹਦੇ ਹਵਾਲੇ ਨਾਲ, ਜਿਹੜੇ ਸਾਡੇ ਧਾਰਮਿਕ ਸਥਾਨ ਉੱਥੇ ਨੇ ਉਹਨਾਂ ਦੇ ਹਵਾਲੇ ਨਾਲ ਹੈ ਨਾ, ਪੰਜਾਬ ਤਾਂ ਚਾਹੁੰਦਾ ਕਿ ਵਾਹਗਾ ਬਾਰਡਰ ਦਾ ਬੂਹਾ ਵੀ ਖੁੱਲ੍ਹੇ, ਵਪਾਰਕ ਆਦਾਨ ਪ੍ਰਦਾਨ ਵੀ ਹੋਵੇ ਤੇ ਰਿਸ਼ਤਿਆਂ ਦਾ ਆਦਾਨ ਪ੍ਰਦਾਨ ਵੀ ਹੋਵੇ, ਪਰ ਉਹਦੇ ਵਿੱਚ ਪਾਕਿਸਤਾਨ ਦੀ ਸਰਕਾਰ ਨੂੰ ਵੀ ਸੂਝ-ਬੂਝ ਦਿਖਾਉਣੀ ਪੈਣੀ ਹੈ ਨਾ। ਜੋ ਕਦੇ ਡਰੋਨ ਆ ਗਏ ਜੀ, ਕਦੇ ਹਥਿਆਰ ਆ ਗਏ ਜੀ, ਕਦੇ ਜੀ ਨਸ਼ਾ ਆ ਗਿਆ ਜੀ, ਕਦੇ ਆ ਗਿਆ, ਜੇ ਉਹ ਆਪਣੇ ਹੱਦ ਤੇ ਨਹੀਂ ਰੋਕ ਪਾ ਰਹੇ ਤੇ ਇੱਧਰ ਸਾਡੇ ਵਾਲੀ ਹੱਦ ਤੋਂ ਵੀ ਟੱਪ ਕੇ ਆਉਂਦਾ, ਸਾਡੇ ਵਾਲੇ ਵੀ ਹੱਦ ਤੇ ਨਹੀਂ ਰੋਕ ਪਾ ਰਹੇ, ਇਹਦਾ ਮਤਲਬ ਕਿਤੇ ਨਾ ਕਿਤੇ ਸੁਰੱਖਿਆ ਪਹਿਲੂ ਦੇ ਉੱਤੇ ਵੀ ਗੌਰ ਕਰਨ ਦੀ ਲੋੜ ਹੈ ਦੋਵੇਂ ਮੁਲਕਾਂ ਦੇ। ਤੇ ਜੇ ਉਹਨਾਂ ਦੀ ਮਨਸ਼ਾ ਹੀ ਇਹ ਹੈ, ਫਿਰ ਤਾਂ ਸਵਾਲ ਹੈ ਕਿ ਫਿਰ ਤੁਹਾਡੀ ਕਿਹੜੀ ਸੁਰੱਖਿਆ ਤੇ ਕਿਹੜਾ ਕੀ। ਸੋ ਇਹਦੇ ਉੱਤੇ ਜਿੱਥੇ ਮੁਲਕਾਂ ਨੂੰ ਕੰਮ ਕਰਨ ਦੀ ਲੋੜ ਹੈ, ਉੱਥੇ ਸਰਦਾਰ ਹਮੀਰ ਸਿੰਘ ਹੋਰਾਂ ਦੀ ਅੱਜ ਇੱਕ ਟਿੱਪਣੀ ਮੈਨੂੰ ਬਾਕਮਾਲ ਲੱਗੀ, ਮੈਂ ਉਹ ਟਿੱਪਣੀ ਦੇ ਹਵਾਲੇ ਨਾਲ ਗੱਲ ਸਾਂਝੀ ਕਰ ਦਿੰਦਾ। ਉਹ ਕਹਿੰਦੇ ਵੀ ਕਿ ਇਹ ਜੇਕਰ ਤੁਸੀਂ ਹੁਣ ਪਾਕਿਸਤਾਨ ਜਾਣ ਦੀ ਗੱਲ ਕਰੋ ਜਾਂ ਕਲਾਕਾਰ ਦੀ ਦਿਲਜੀਤ ਦੋਸਾਂਝ ਦੀ ਗੱਲ ਕਰੋ, ਤਾਂ ਕਹਿੰਦੇ ਜੀ ਇਹ ਤੇ ਦੇਸ਼ ਧਰੋਹੀ ਨੇ ਜੀ, ਦੇਸ਼ ਵਿਰੋਧੀ ਨੇ। ਉਹ ਕਹਿੰਦੇ ਭਰਾਵਾ ਚਾਹੁੰਦਾ ਕੀ ਹੈ ਪੰਜਾਬ ਜਾਂ ਉਹ ਲੋਕ ਜਿਹੜੇ ਅਮਨ ਚਾਹੁੰਦੇ ਨੇ, ਜਿਹੜੇ ਸ਼ਾਂਤੀ ਚਾਹੁੰਦੇ ਨੇ, ਜੇ ਜਿਹੜੇ ਹਥਿਆਰਾਂ ਦੀ ਬਜਾਏ ਸਿੱਖਿਆ ਦੀ, ਸਿਹਤ ਦੀ ਗੱਲ ਕਰਦੇ ਨੇ, ਕਹਿੰਦੇ ਫਿਰ ਦੇਸ਼ ਧਰੋਹੀ ਕਿਵੇਂ ਹੋਏ? ਉਹ ਤਾਂ ਅਮਨ ਦੇ ਦੂਤ ਹੋਏ। ਜੇ ਸ਼ਾਂਤੀ ਹੋਊਗੀ ਤਾਂ ਦੇਸ਼ ਹੋਰ ਤਰੱਕੀ ਕਰੂਗਾ। ਜੇ ਪੈਸਾ ਹੀ ਸਾਡਾ ਸਾਰਾ ਬਜਟ ਹੀ ਸਾਡਾ ਹਥਿਆਰਾਂ ਤੇ ਲੱਗਣਾ ਹੈ ਤੇ ਅਸੀਂ ਆਪਣੇ ਜਵਾਨ ਗਵਾਉਣੇ ਆ, ਲੋਕ ਮਰਾਉਣੇ ਆ, ਤੇ ਫਿਰ ਇਹ ਕਿਹੜੀ ਦੇਸ਼ ਭਗਤੀ ਹੈ ਜੀ? ਕਹਿੰਦੇ ਇਹਦਾ ਮਤਲਬ ਡਰ ਨਹੀਂ ਹੁੰਦਾ ਇਹ।
ਜੇ ਕੋਈ ਹੁਣ ਸਾਹਮਣੇ ਤੋਂ ਚੜ੍ਹ ਕੇ ਹੀ ਆਊਗਾ, ਫਿਰ ਤਾਂ ਤਿਆਰ ਹਾਂ, ਤੇ ਜੇ ਕੋਈ ਹਰਕਤ ਕਰੂਗਾ, ਫਿਰ ਤਾਂ ਤਿਆਰ ਹਾਂ। ਪਰ ਇੱਕ ਕੋਸ਼ਿਸ਼ ਹੁੰਦੀ ਹੈ ਕਿ ਅਮਨ ਸ਼ਾਂਤੀ ਬਣੀ ਰਹੇ, ਸਾਂਝੀਵਾਲਤਾ, ਹਰ ਮਸਲੇ ਦਾ ਹੱਲ ਵਿਚਾਰ ਨਾਲ ਹੁੰਦਾ, ਗੱਲਬਾਤ ਨਾਲ ਹੁੰਦਾ। ਸੋ ਇਸ ਲਈ ਕਹਿੰਦੇ ਕਿ ਉਹਨਾਂ ਲੋਕਾਂ ਨੂੰ ਇਸ ਤਰ੍ਹਾਂ ਦੇਸ਼ ਧਰੋਹੀ ਦੇ ਟੈਗ ਦੇ ਕੇ ਹੈਂ ਆਪਣੇ ਹੀ ਮੁਲਕ ਦੇ ਵਿੱਚ ਨਵਾਂ ਬਖੇੜਾ ਖੜ੍ਹਾ ਕਰਨਾ, ਇਹ ਵੀ ਸ਼ੋਭਦਾ ਨਹੀਂਗਾ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਭਾਰਤ ਸਰਕਾਰ, ਵਿਦੇਸ਼ ਮੰਤਰਾਲਾ, ਗ੍ਰਹਿ ਮੰਤਰਾਲਾ ਕੀ ਭੂਮਿਕਾ ਨਿਭਾਉਂਦਾ ਹੈ, ਕਿ ਉਹ ਮਤਲਬ ਕਿ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਅਨੁਸਾਰ, ਹੈ ਨਾ, ਸਭ ਰਲ ਮਿਲ ਕੇ ਤੁਰਨ ਚੱਲਣ, ਉਹਦੇ ਹਵਾਲੇ ਨਾਲ ਅੱਗੇ ਵਧਦੇ ਨੇ, ਜਾਂ ਫਿਰ ਉਹ ਆਪਣੀ ਰਾਜਨੀਤਿਕ ਪੈਂਤੜੇਬਾਜ਼ੀ ਦੇ ਅਨੁਸਾਰ ਇਸ ਮਸਲੇ ਤੇ ਰੋਕ ਲਾਉਂਦੇ ਨੇ। ਨਜ਼ਰ ਤਾਂ ਇਹਦੇ ਤੇ ਵੀ ਹੈ।